ਚਉਚਕਿਆ ਚਉਵਾਇਆ ਦਾ ਮਤਲਬ ਇਹ ਹੈ ਵੀ ਚੁੱਕਿਆ ਹੋਇਆ, ਭਟਕਿਆ ਹੋਇਆ।
ਅੱਛਾ।
ਉਹਨੂੰ ਗੁਰੂ ਸਾਹਿਬ ਕਹਿ ਰਹੇ ਨੇ ਕਿ ਭਾਈ, ਇਹ ਜਿਹੜਾ ਮਨ ਚਾਰੇ ਪਾਸੇ ਦੌੜਦਾ ਫਿਰਦਾ ਹੈ ਨਾ, ਇਹਨੂੰ ਇੱਕ ਟਿਕਾਣੇ ਤੇ ਲਿਆ।
ਇੱਕ ਘਰ ਵਿੱਚ।
ਇੱਕ ਘਰ ਵਿੱਚ, ਯਾਨੀ ਅੰਦਰ ਵੱਲ।
ਹਾਂਜੀ, ਬਿਲਕੁਲ।
ਅੰਦਰ ਪ੍ਰਭੂ ਵੱਲ ਮੋੜਨ ਦੀ ਗੱਲ ਹੈ।
ਤੇ ਅੱਗੇ ਫਿਰ ਕਹਿੰਦੇ ਨੇ, ਏਹੜ ਤੇਹੜ ਛੱਡ ਤੂੰ ਗੁਰ ਕਾ ਸ਼ਬਦ ਪਛਾਣ। ਇਹ ਏਹੜ ਤੇਹੜ ਕੀ ਚੀਜ਼ਾਂ ਨੇ?
ਇਹ ਉਹੀ ਨੇ ਜੀ, ਵਿੰਗੀਆਂ ਟੇਢੀਆਂ ਗੱਲਾਂ, ਫਜ਼ੂਲ ਦੀਆਂ ਦੁਨਿਆਵੀ ਗੱਲਾਂ, ਜਿਹੜੀਆਂ ਮਨ ਨੂੰ ਹੋਰ ਉਲਝਾਉਂਦੀਆਂ ਨੇ।
ਹਾਂਜੀ।
ਗੁਰੂ ਸਾਹਿਬ ਕਹਿੰਦੇ ਨੇ, ਇਹ ਸਭ ਛੱਡ, ਇਹਨਾਂ 'ਚ ਕੁਛ ਨਹੀਂ ਪਿਆ। ਅਸਲ ਚੀਜ਼ ਹੈ ਗੁਰੂ ਦਾ ਸ਼ਬਦ। ਉਸ ਨੂੰ ਸਮਝ, ਉਸ ਨੂੰ ਪਛਾਣ, ਰਾਹ ਉੱਥੋਂ ਮਿਲਣਾ ਹੈ।
ਸਹੀ ਗੱਲ ਹੈ। ਇਸ ਤੋਂ ਬਾਅਦ ਫਿਰ ਨਿਮਰਤਾ ਦੀ ਗੱਲ ਆਂਦੀ ਹੈ, ਸਮਰਪਣ ਦੀ। ਸਤਿਗੁਰ ਅੱਗੇ ਢਹਿ ਪਉ, ਸਭ ਕੁਝ ਜਾਣੇ ਜਾਣ। ਆਸਾ ਮਨਸਾ ਜਲਾਏ ਤੂੰ, ਹੋਏ ਰਹੋ ਮਹਿਮਾਨ।
ਬਿਲਕੁਲ। ਦੇਖੋ ਕਿੰਨੀ ਸਪਸ਼ਟ ਗੱਲ ਹੈ, ਗੁਰੂ ਅੱਗੇ ਪੂਰੀ ਤਰ੍ਹਾਂ ਝੁਕ ਜਾਣਾ, ਢਹਿ ਪਓ, ਕਿਉਂਕਿ ਸਤਿਗੁਰੂ ਸਭ ਕੁਝ ਜਾਣਨ ਵਾਲਾ ਹੈ।
ਹੂੰ।